ਪੀਯੂ ਬਚਾਓ ਮੋਰਚਾ ਦੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੈਂ ਵਧਾਈ ਦੇਣਾ ਚਾਹੁੰਦਾ ਸ਼ੁਭ ਕਾਮਨਾਵਾਂ ਦੇਣਾ ਚਾਹੁੰਦਾ ਸਰਕਾਰ ਨੇ ਸਕੇਡਿਊਲ ਹੈ ਜਿਹੜਾ ਅਨਾਉਂਸ ਕੀਤਾ ਨਿਰੰਤਰ ਥੋੜੀ ਜਿਹੜੀ ਇਹ ਜੰਗ ਸੀ ਉਹ ਜਾਰੀ ਸੀਗੀ ਔਰ ਕੱਲ ਬੜਾ ਵੱਡਾ ਇੱਕ ਲਲਕਾਰ ਮਾਰਚ ਅਸੀਂ ਪੰਜਾਬ ਯੂਥ ਕਾਂਗਰਸ ਦੇ ਸਾਥੀਆਂ ਨੇ ਇਸ ਮਸਲੇ ਤੇ ਚੰਡੀਗੜ੍ਹ ਦੇ ਮਸਲੇ ਤੇ ਪੰਜਾਬ ਦੇ ਮਸਲਿਆਂ ਤੇ ਕੱਢਿਆ ਔਰ ਬੜਾ ਵੱਡਾ ਇੱਕ ਪ੍ਰੈਸ਼ਰ ਸਰਕਾਰ ਤੇ ਪਿਆ ਇਸ ਲਈ ਮੈਂ ਪੰਜਾਬ ਯੂਥ ਕਾਂਗਰਸ ਦੇ ਹਰ ਇੱਕ ਸਾਥੀ ਨੂੰ ਵਧਾਈ ਦੇਣਾ ਚਾਹੁੰਦਾ ਜਿਹੜਾ ਇਹ ਸੰਘਰਸ਼ ਲੜ ਰਿਹਾ ਹੈ ਪੰਜਾਬ ਦੇ ਨੌਜਵਾਨਾਂ ਨੂੰ ਵਧਾਈ ਹੈ ਕਿਉਂਕਿ ਇਸੇ ਤਰੀਕੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਇਸੇ ਤਰੀਕੇ ਚੰਡੀਗੜ੍ਹ ਦਾ ਜਿਹੜਾ ਬਿੱਲ ਹੈ ਉਹ ਡਿਲੇ ਕਰਵਾਇਆ ਅਬੈਂਸ ਵਿੱਚ ਪਾਇਆ ਔਰ ਅੱਜ ਜਿਹੜਾ ਸ케ਜੂਲ ਅਨਾਉਂਸ ਕੀਤਾ ਗਿਆ ਸਰਕਾਰ ਵੱਲੋਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਵਧਾਈ ਪੰਜਾਬ 유ਥ ਕਾਂਗਰਸ ਦੇ ਮੇਰੇ ਸਾਥੀਆਂ ਨੂੰ ਸਲਾਮ ਪੀਯੂ ਬਚਾਓ ਮੋਰਚਾ ਦੇ ਮੇਰੇ ਸਾਰੇ ਸਾਥੀਆਂ ਨੂੰ ਬਹੁਤ ਵਧਾਈਆਂ ਤੇ ਬਹੁਤ ਸਲਾਮ ਇਸੇ ਤਰੀਕੇ ਆਪਾਂ ਪੰਜਾਬ ਨੂੰ ਇਨਾ ਕੇਂਦਰ ਸਰਕਾਰ ਜਿਸ ਤਰੀਕੇ ਨਾਲ ਲੱਗੀ ਹੋਈ ਹੈ ਇਨਾ ਜ਼ਾਲਿਮਾਂ ਤੋਂ ਔਰ ਇਹ ਸਰਕਾਰ ਤੋਂ ਅਸੀਂ ਪ੍ਰੋਟੈਕਟ ਕਰੀਏ ਆਪਣੇ ਪੰਜਾਬ ਦੇ ਹੱਕ ਨੇ ਜਿਹੜੇ ਪੰਜਾਬ ਦੇ ਹੱਥ ਰੱਖਣ ਦੀ ਜਿਹੜੀ ਲੜਾਈ ਹੈ ਉਹਨੂੰ ਨਿਰੰਤਰ ਜਾਰੀ ਰੱਖੀਏ ਜੈ ਹਿੰਦ ਜੈ ਪੰਜਾਬ